ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ, ਕਿੰਨੀ ਕੁ ਰਿਪੋਰਟ ਆਊ?
ਵੀਰੇ ਕਹਿਣ ਨੂੰ ਤਾਂ ਅਠਾਰਾਂ ਵੀਹ ਕਹੀ ਜਾਵਾਂਗੇ, ਜਿੰਨੀ ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਪਾਊਗੀ।
ਪੰਦਰਾਂ ਸੋਲਾਂ ਪਾ ਦੂਗੀ ਹਨਾ। ਨਾਲ ਆ ਗਈ ਇਹਦੇ ਕੱਟੀ ਤੇ ਬਾਕੀ ਸੁਭਾਅ ਦੀ ਠੰਡੀ ਆ ਨਾ।
ਹਾਂਜੀ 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 ਠੰਡੀ ਆ।
ਇੱਥੋਂ ਦਿਖਾ ਦੀ ਮੇਰੀ ਗਾਂ ਵਾਲਾ ਕੰਮ ਹੀ ਆ ਓਏ, ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ। ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਬਹੁਤ ਪੋਲੀ ਆ ਬਈ।
ਹੈ ਦਸ ਸਾਰੀ ਧਾਰਾ ਮਾਰ ਦਿਓ ਬਾਈ ਕਹਿੰਦਾ ਉਹ ਸਿਸਟਮ ਨਹੀਂ ਹੈਗਾ, ਹਿੱਲਣ ਹੁੱਲਣ ਵਾਲਾ ਕੰਮ ਨਹੀਂ ਹੈਗਾ। ਤੇ ਚਵਾਈ ਦੀ ਆ ਗਈ ਠੋਸ ਜਮਾ ਨਾ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਟੱਲੇਵਾਲ ਖੁਰਦ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਤਿੰਨ ਪਸ਼ੂ ਦਿਖਾ ਦਾਂਗੇ ਬਾਈ ਕੋਲੇ, ਇੱਕ ਗੱਬਣ ਮੱਝ ਤੇ ਦੋ ਆ ਗਈਆਂ ਤਾਜ਼ੀਆਂ ਸੂਈਆਂ ਤੇ ਇੱਕ ਝੋਟੀ ਦਿਖਾ ਦਾਂਗੇ ਬਹੁਤ ਕਮਾਲ ਦੀ। ਤੇ ਇੱਕ ਖਾਸ ਗੱਲ ਇਹ ਰਹੂਗੀ ਵੀ ਜਿਹੜੀਆਂ ਦੋ ਤਾਜ਼ੀਆਂ ਸੂਈਆਂ ਦੋਵਾਂ ਨਾਲ ਹੀ ਕੱਟੀਆਂ ਤੇ ਇੱਕ ਗੱਬਣ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਹੈ ਜਿਹੜੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ ਰੇਟ ਬਾਈ ਤੋਂ ਸੱਜਣੋ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆਜੋ ਜੀ, ਹੋਰ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਗੁਰੀ।
ਚੜ੍ਹਦੀ ਕਲਾ।
ਹਾਂ ਠੀਕ ਠਾਕ, ਵਧੀਆ ਚੱਲੀ ਜਾਂਦਾ ਵੀਰੇ।
ਕਿਵੇਂ ਚੱਲਦਾ ਕੰਮ? ਚੱਲਦਾ ਮਾਰੋ ਮਾਰ ਕੰਮ ਆਪਣਾ ਬਾਈ ਵਪਾਰ ਦਾ ਹੀ ਆ ਨਾ, ਰੂਟੀਨ ਚ ਆਉਂਦੇ ਰਹਿੰਦੇ ਪਸ਼ੂ।
ਹਾਂਜੀ ਹਾਂਜੀ ਹਾਂ, ਕੰਮ ਵਪਾਰ ਦਾ ਵੀਰੇ, ਆਉਂਦੇ ਰਹਿੰਦੇ ਹਾਂ ਬਈ ਚਾਰ ਪੰਜ।
ਠੀਕ ਹੈ ਗੱਲ। ਤੇ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਉਨਾਹਠ ਪਚਾਨਵੇਂ ਸੱਤ ਤਰਾਸੀ
ਹਾਂਜੀ, ਚੁਰਾਨਵੇਂ ਛੇ ਸੌ ਉਨਾਹਠ ਪਚਾਨਵੇਂ ਸੱਤ ਤਰਾਸੀ।
ਤਰਾਸੀ। ਹਾਂਜੀ ਹਾਂਜੀ ਇਹ ਤੋਂ ਕਰ ਲਾ।
ਐਸੇ ਝੋਟੀ ਤੋਂ ਸ਼ੁਰੂ ਕਰ ਲਈਏ। ਆ ਮਾਰ ਦੇ ਗੈਰੀ ਕੈਮਰਾ, ਨਾਲ ਕੱਟੀ ਆ ਇਹਦੇ।
ਕੱਟੀ। ਹਾਂਜੀ ਵੀਰੇ,
ਆ ਜਾ ਬਾਈ ਤੋਰ ਦੇ ਖੋਲ ਕੇ। ਸੂਆ ਕਿਹੜਾ ਸੂਆ?
ਦੂਜਾ ਸੂਆ ਵੀਰੇ ਗੁਰੀ, ਕੱਲ ਸੂਈ ਆ ਚਾਰ ਕੁ ਵਜੇ, ਜੇਰ ਜੂਰ ਡਨ ਆ ਵੀਰੇ, ਓਕੇ ਓਕੇ ਆ।
ਕੈ ਇੱਕ ਦਿਨ ਹੋ ਗਏ ਸੂਈ ਨੂੰ? ਜੇਰ ਜੂਰ ਵਾਲਾ ਕੰਮ ਓਕੇ ਆ।
ਹਾਂਜੀ
ਸੂਆ ਆ ਗਈ ਸੱਜਣੋ ਦੂਜਾ, ਤੇ ਸੂਈ ਬਾਈ ਕਹਿੰਦਾ ਹੈਗੀ ਆ ਕੱਲ ਦੀ। ਜੇਰ ਜੱਪੇ ਵਾਲਾ ਕੰਮ ਆ ਜਿਹੜਾ ਉਹ ਹੈਗਾ ਜਮਾ ਡਨ। ਤੇ ਨਾਲ ਆ ਗਈ ਕੱਟੀ ਤੇ ਸਾਫ ਸੁਥਰੀ ਆ ਗਈ ਝੋਟੀ ਫੁੱਲ ਹਰੇਕ ਪੱਖ ਤੋਂ। ਜਿਵੇਂ ਥਣ ਦਾ ਸਾਈਜ਼ ਆ ਗਿਆ, ਆਰਡਰ ਕੁਆਲਿਟੀ ਤੇ ਬਾਕੀ ਬੋਡੀ ਬਣਤਰ ਦੀ ਬਹੁਤ ਕਮਾਲ ਦੀ ਆ।
ਮੜੇ ਉਹ
ਥਣ ਇਦਾਂ ਲੱਗਿਆ ਜਿਵੇਂ ਭਰਾ ਕਹਿੰਦੇ ਆ ਨਾ ਵੀ ਆਪਾਂ ਨੂੰ ਦੂਰ ਦੂਰ ਥਣ ਵਾਲੀ ਚਾਹੀਦੀ, ਜਿਵੇਂ ਕਹਿੰਦੇ ਨੇ ਪੀੜੀਆਂ ਦੇ ਪਾਵੇ ਵਾਲਾ ਸਿਸਟਮ ਹੀ ਆ। ਸੂਆ ਜੈਨੂਅਨ ਦੂਜਾ ਤੇ ਇੱਕ ਥੋੜੀ ਜਿਹੀ ਦਿੱਕਤ ਵਾਲੀ ਗੱਲਬਾਤ ਆ, ਉਹ ਬਾਈ ਕਹਿੰਦਾ ਆਪਾਂ ਜ਼ਰੂਰ ਦੱਸਣੀ ਆ ਵੀਡੀਓ 'ਚ। ਗਰੀ ਲਿਆ ਕੈਮਰਾ ਉਰਲੇ ਬੰਨੇ ਗਾਂਹਲੇ ਥਣ ਤੇ ਬਾਈ।
ਹਾਂ ਮੂਰਲੇ ਥਾਂ ਤੇ ਵੀਰੇ
ਹਾਂ, ਅਗਲੇ ਥਣ ਤੇ ਨਾ ਕਬੈਣੀ ਵਾਲੇ ਤੇ ਥੋੜਾ ਜਿਹਾ ਗੱਲਬਾਤ ਕਰ ਲਈਏ। ਇੱਥੇ ਨਾ ਇਹਦੇ ਇੱਕ ਮੇਰੂ ਆ ਥੋੜਾ ਜਿਹਾ, ਉਹ ਬਾਈ ਕਹਿੰਦਾ ਉਹ ਚੋਂ ਆਉਂਦਾ ਦੁੱਧ ਚੋਂ ਬਾਈ,
ਐ ਮੁੱਠੀ ਲਾਏ ਤੋਂ ਨਹੀਂ ਆਉਂਦਾ ਬਈ, ਊਂ ਥੋੜਾ ਜਿਹਾ ਆਉਂਦਾ ਹੈਗਾ ਜ਼ਰੂਰ ਆਪਾਂ।
ਹੱਥ ਜਿਹਾ ਗਿੱਲਾ ਕਰਦਾ ਮਾੜਾ ਜਿਹਾ, ਕਹਿਣ ਦਾ ਭਾਵ।
ਹਾਂ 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 ਵੀ ਊਂ ਨਹੀਂ ਧਾਰ ਨਹੀਂ ਪੈਂਦੀ ਪੂਰੀ ਵੀ।
ਠੀਕ ਆ ਗੱਲ, ਧਾਰ ਨਹੀਂ ਪੈਂਦੀ ਬਾਈ ਕਹਿੰਦਾ ਉਹਦਾ ਹੱਥ ਜਿਹਾ ਗਿੱਲਾ ਕਰਦਾ।
ਹਾਂਜੀ ਹਾਂਜੀ
ਤੇ ਸੁਭਾਅ ਦੀ ਝੋਟੀ ਠੰਡੀ ਆ ਨਾ, ਗਾਂ ਵਾਲਾ ਕੰਮ ਹੀ ਆ ਤੇ ਊਂ ਸਾਫ ਆ ਨਾ ਹਰੇਕ ਪੱਖ ਤੋਂ।
ਹਾਂ ਠੰਡੀ ਆ ਜੀ ਵੀਰੇ, ਸਾਫ ਸੁਥਰੀ ਆ। ਹਾਂਜੀ ਹਾਂਜੀ ਵੀਰੇ।
ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ, ਕਿੰਨੀ ਕੁ ਰਿਪੋਰਟ ਆਊ?
ਵੀਰੇ ਕਹਿਣ ਨੂੰ ਤਾਂ ਅਠਾਰਾਂ ਵੀਹ ਕਹੀ ਜਾਵਾਂਗੇ, ਜਿੰਨੀ ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਪਾਊਗੀ।
ਪੰਦਰਾਂ ਸੋਲਾਂ ਪਾ ਦੂਗੀ ਹਨਾ। ਨਾਲ ਆ ਗਈ ਇਹਦੇ ਕੱਟੀ ਤੇ ਬਾਕੀ ਸੁਭਾਅ ਦੀ ਠੰਡੀ ਆ ਨਾ।
ਹਾਂਜੀ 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 ਠੰਡੀ ਆ।
ਇੱਥੋਂ ਦਿਖਾ ਦੀ ਮੇਰੀ ਗਾਂ ਵਾਲਾ ਕੰਮ ਹੀ ਆ ਓਏ, ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ। ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਬਹੁਤ ਪੋਲੀ ਆ ਬਈ, ਧਾਰਾਂ ਮਾਰ ਕੇ ਦਿਖਾ ਦਿੰਦੇ ਵੀਡੀਓ ਚ।
ਹੈ ਆ ਮਾਰ ਦੇ ਦੋ ਧਾਰਾਂ, ਬੱਚਾ ਲਾਉਣ ਦੀ ਲੋੜ ਪਊ?
ਨਾ ਨਾ ਜੀ, ਲੋੜ ਹੀ ਨਹੀਂ ਪੈਂਦੀ ਬੱਚਾ, ਲੋੜ ਹੀ ਨਹੀਂ ਜੀ।
ਅੱਛਾ, ਬੱਚੇ ਵਾਲੀ ਲੋੜ ਹੀ ਨਹੀਂ। ਆ ਗਾਂ ਵਾਲਾ ਕੰਮ ਹੀ ਆ, ਜੇ ਅੱਧੀ ਚਵਾਈ ਕਰਕੇ ਤੁਹਾਨੂੰ ਕੋਈ ਬੰਦਾ ਬੋਲ ਮਾਰਦਾ ਤੁਸੀਂ ਬਾਲਟੀ ਥੱਲੇ ਧਰ ਕੇ ਬਾਈ ਕਹਿੰਦਾ ਐਂ ਵਗ ਜਿਓ, ਕਿਉਂਕਿ ਮੇਨ ਗੱਲ ਹੁੰਦੀ ਆ ਪਸ਼ੂ ਦੇ ਸੁਭਾਅ ਦੀ।
ਹਾਂ ਬਈ ਉਧਰ ਮਾੜਾ ਜਿਹਾ ਦਿਖਾ ਦੇ ਉਧਰਲੇ ਪਾਸੇ ਹੋ ਕੇ ਗੁਰੀ, ਆਪ ਬੇਸ਼ੱਕ ਆਪ ਮਾਰ ਲਾ ਗੁਰੀ ਧਾਰਾਂ, ਕੋਈ ਚੱਕਰ ਨਹੀਂ ਆਪਾਂ ਨੂੰ ਬਾਈ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਹੈ।
ਠੀਕ ਆ, ਮਾੜੀ ਜਿਹੀ ਬੂੰਦ ਜੂ ਹੱਥ ਨਾਲ ਲੱਗਦੀ ਆ।
ਹਾਂ ਹਾਂ ਹਾਂ, ਬਾਕੀ ਆਪ ਮਾਰ ਲਾ ਗੁਰੀ, ਕੋਈ ਨਾ ਬਈ ਧਾਰ।
ਠੀਕ ਆ ਗੱਲ। ਚਵਾਈ ਦੀ ਸ਼ੁੱਧ ਜਮਾ, ਗਰਮ ਗਰਮ ਤਾਂ ਨਹੀਂ?
ਹਾਂਜੀ ਹਾਂ, ਨਾ ਨਾ ਗਰਮ ਜੰਮੀ ਨਹੀਂ ਜੀ।
ਸੁਭਾਅ ਦੀ ਗਹਿਰੀ ਠੰਡੀ ਆ ਉਹ, ਚਵਾਈ ਦੀ ਬਾਹਲੀ ਪੋਲੀ ਆ ਯਾਰ। ਇਹ ਇਧਰਲੇ ਬੰਨੋਂ ਦਿਖਾ ਦੀ, ਜਿਆਦੇ ਸਿਸਟਮ ਨਹੀਂ ਹੈਗਾ। ਬਾਈ ਕਹਿੰਦਾ ਮਾੜਾ ਜਿਹਾ ਹੱਥ ਜੀ ਗਿੱਲਾ ਕਰਨ ਵਾਲਾ ਕੰਮ ਆ, ਪਤਾ ਵੀ ਨਹੀਂ ਲੱਗਦਾ ਯਾਰ। ਲੈ ਉੱਨੀ ਵੀਹ ਆ ਜਮੀ ਨਾ ਮਾਤਰੀ ਆ।
ਹਾਂਜੀ ਹਾਂਜੀ, ਹੈ ਨਹੀਂ ਜੀ।
ਤੇ ਬਾਕੀ ਚਵਾਈ ਦੀ ਬਾਹਲੀ ਸ਼ੁੱਧ ਆ ਨਾ,
ਹਾਂ ਹਾਂ, ਚਵਾਈ ਦਾ ਬਹੁਤ ਸ਼ੁੱਧ ਆ ਵੀਰੇ, ਦੋਨੇ ਚਵਾਈ ਦੀਆਂ ਦਾ ਸ਼ੁੱਧ ਆ।
ਠੋਸ ਚਵਾਈ ਦੀ ਆ ਗਈ, ਮੋਟੀ ਦੀ। ਸਭ ਤੋਂ ਮੇਨ ਗੱਲ ਆ ਇਹਨਾਂ ਦਾ ਸੁਭਾਅ, ਸੁਭਾਅ ਦੀ ਬਾਹਲੀ ਜ਼ਿਆਦਾ ਠੰਡੀ ਸੀਲ ਆ।
ਹਾਂਜੀ ਹਾਂਜੀ
ਤੇ ਇਧਰਲੇ ਬੰਨਿਓ ਦਿਖਾ ਦੀ ਗੈਰੀ ਗੈਪ ਗੂਪ ਥਣਾ ਦਾ ਤੇ ਆਰਡਰ ਕੁਆਲਿਟੀ। ਇਹ ਕਹਿ ਸਕਦੇ ਆ ਵੀ ਯਾਰ ਬਹੁਤ ਕਮਾਲ ਦੀ ਝੋਟੀ ਲੱਗਿਆ ਤੁਹਾਨੂੰ ਦਿਖਾਉਣ। ਸੂਆ ਦੂਜਾ ਇਹਦਾ, ਨਾਲ ਕੱਟੀ ਆ। ਤੇ ਇਧਰੋਂ ਸਾਈਡ ਤੋਂ ਦਿਖਾ ਦੀ ਮੇਰੀ। ਤੇ ਸ਼ਕੀਨ ਵੀ ਆ, ਨਾਲ ਨਾਲ ਦੁੱਧ ਵਾਲੀ ਵੀ ਆ। ਕਿੰਨਾ ਰੇਟ ਰਹੂਗਾ ਇਹਦਾ
ਵੀਰੇ, ਰੇਟ ਤਾਂ ਇੱਕ ਪੰਤਾਲੀ ਕਰ ਲਓ, ਬੇਸ਼ੱਕ ਚਾਲੀ ਕਰ ਲਓ, ਫਿਕਸ ਇੱਕ ਅਠੱਤੀ ਦੀ ਛੱਡ ਦਾਂਗੇ ਜੀ।
ਫਿਕਸ ਜੇ ਜਮੀ ਜੇਬ 'ਚ ਪਾਉਣ ਵਾਲੇ?
ਜਿਹੜਾ ਤੇਰੀ ਵੀਡੀਓ ਸ਼ੇਅਰ ਕਰਕੇ ਆਊ ਉਹਨੂੰ ਇੱਕ ਸੱਤੀ ਦੀ, ਦੋ ਹਜ਼ਾਰ ਤੇਰਾ ਮਾਣ ਆ ਵੀਡੀਓ ਦਾ ਕਰਕੇ ਜੀ।
ਠੀਕ ਆ। ਉਹ ਯਾਰ ਹਜ਼ਾਰ ਜਾਂ ਹੋਰ ਡਾ ਦਾਂਗੇ, ਪੈਂਤੀ ਪੁੰਤੀ ਦੀ ਦੇ ਦਾਂਗੇ।
ਦੇ ਦਾਂਗੇ ਜੀ, ਦੇ ਦਾਂਗੇ ਬਾਈ ਗੁਰੀ, ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਆ ਗੱਲ, ਪੈਂਤੀ ਦੀ ਬਾਈ ਕਹਿੰਦਾ ਦੇ ਦਾਂਗੇ। ਲੈ ਕੇਰਾਂ ਤੁਹਾਨੂੰ ਹੋਰ ਬਹਿ ਕੇ ਦਿਖਾ ਦਿੰਦੇ ਇਸ ਨੂੰ। ਇਹ ਜਿਵੇਂ ਮਰਜ਼ੀ ਬੈਠੀ ਜਾਏ, ਚਾਹੇ ਦਸ ਸਾਰੀ ਧਾਰਾ ਮਾਰ ਦਿਓ, ਬਾਈ ਕਹਿੰਦਾ ਉਹ ਸਿਸਟਮ ਨਹੀਂ ਹੈਗਾ, ਹਿੱਲਣ ਹੁੱਲਣ ਵਾਲਾ ਕੰਮ ਨਹੀਂ ਹੈਗਾ। ਤੇ ਚਵਾਈ ਦੀ ਆ ਗਈ ਠੋਸ ਜਮਾਂ ਨਾ, ਪੋਲੀ ਚਵਾਈ ਦੀ ਆ ਗਈ ਬਿਲਕੁਲ। ਇੱਕ ਲੱਖ ਤੇ ਪੈਂਤੀ ਦੀ ਬਾਈ ਕਹਿੰਦਾ ਦੇ ਦਾਂਗੇ। ਛੋਟ ਛੱਪੇ ਜਿਹੇ ਵਾਲਾ ਸੀਨ ਹੀ ਆ ਹੁਣ, ਇਹ ਚ ਬਾਹਲਾ ਫਰਕ ਜਿਹੇ ਵਾਲਾ ਕੰਮ ਨਹੀਂ ਹੈਗਾ, ਜਿਵੇਂ ਭਰਾ ਕੋਈ ਕਹਿ ਦੇਣ ਵੀ ਜ਼ਿਆਦਾ ਫਰਕ ਆ।
ਹਾਂਜੀ ਹਾਂ ਗੁਰੀ, ਬਾਹਲਾ ਫਰਕ ਨਹੀਂ ਵੀਰੇ, ਹੁਣ ਦੋ ਦੋ ਲੱਖ ਕਰੀ ਜਾਂਦੇ ਇਹੋ ਜਿਹੀਆਂ ਝੋਟੀਆਂ ਦਾ ਹੈਂ, ਫਿਕਸ ਰੇਟ ਆ ਜੀ।
ਹਾਂ, ਇਹ ਫਿਕਸ ਫਿਕਸ ਜਿਹਾ ਰੇਟ ਹੀ ਆ ਜਮਾ ਇਹਦਾ। ਤੇ ਆ ਗਈ ਬਿਲਕੁਲ ਸਾਫ਼। ਤੇ ਹੁਣ ਮਾਰ ਦੇ ਕਰੀ ਦੋ ਨੰਬਰ ਵਾਲੀ ਤੇ। ਇਹ ਮੇਰਾ ਖਿਆਲ ਤਾਜ਼ੀ ਆ ਨਾ, ਢੋਰ ਬਾਈ ਖੋਲ ਕੇ ਤਾਂ ਹੀ ਮੋਡੀਫਾਈ ਨਹੀਂ ਕਰੀ ਹੈ ਨਾ।
ਹਾਂ ਹਾਂਜੀ, ਇਹ ਤਾਜ਼ੀ ਆ।
ਇਹਨੂੰ ਕਿੰਨਾ ਕੁ ਟਾਈਮ ਹੋ ਗਿਆ?
ਹਾਂਜੀ ਹਾਂਜੀ, ਤੜਕੇ ਤਿੰਨ ਵਜੇ ਸੂਈ ਸੀਗੀ ਜੀ।
ਸਵੇਰੇ ਤਿੰਨ ਵਜੇ।
ਹਾਂ ਹਾਂ, ਸਵੇਰੇ ਤਿੰਨ ਵਜੇ, ਜੇਰ ਅੱਠ ਵਜੇ ਪੈ ਗਈ ਸੀਗੀ, ਪੰਜ ਕੁ ਘੰਟਿਆਂ ਬਾਅਦ ਜੀ ਉਹ ਪਈ ਆ ਜੇਰ।
ਜੇਰ ਜੂਰ ਗਰੰਟੀ ਹਰੇਕ ਪੱਖ ਤੋਂ, ਬੋਲਾ ਬੂਲਾ ਚੋਇਆ ਕੁਛ?
ਹਾਂਜੀ ਹਾਂਜੀ, ਜੇਰ ਇੱਥੇ ਪਈ। ਹਾਂਜੀ, ਡੇਢ ਕੁ ਕਿੱਲੋ ਚੋਇਆ ਸੀਗਾ ਬੋਲਾ ਵੀ।
ਠੀਕ ਆ ਗੱਲ। ਮਾਨੀ ਵਪਾਰੀ ਕਹਿੰਦੇ ਨੇ ਵੀ ਯਾਰ ਪੰਜ ਕਿਲੋ ਚੋਦਾ।
ਨਹੀਂ ਨਹੀਂ ਜੀ, ਪੰਜ ਕਿੱਲੋ ਨਹੀਂ, ਆਪਾਂ ਉਹ ਗੱਲ ਕਹਿੰਦੇ ਨਹੀਂ, ਉਹ ਵੀ ਆਪਣਾ ਵੀ ਜੇਰ।
ਠੀਕ ਆ। ਉਹ ਆ ਗਈ ਬਰੀਕ ਹਨਾ, ਆ ਚਾਮੜਾ ਚਮੜਾ ਆ ਗਿਆ ਫੁੱਲ ਬਰੀਕ।
ਹਾਂਜੀ ਹਾਂਜੀ, ਬਰੀਕ ਹੀ ਆ ਗਈ ਜੀ।
ਕਿਹੜਾ ਹੋਰ ਘੁਮਾ ਦੀਆਂ ਇਹਨੂੰ ਕੰਧ ਦੇ ਨਾਲ ਨਾਲ ਉਰਲੇ ਬੰਨੇ ਦਿਖਾ ਦੀ ਗਰੀ। ਥਣ ਦਾ ਸਾਈਜ਼ ਇਹਦਾ ਵੀ ਸੋਹਣਾ। ਚਵਾਈ ਦੀ ਕਿਵੇਂ ਆ ਬਾਈ?
ਹਾਂਜੀ ਹਾਂਜੀ, ਥਾਂ ਚਵਾਈ ਦੀ ਇਹ ਵੀ ਪੋਲੀ ਆ ਜੀ ਪੂਰੀ, ਓਕੇ ਫੁੱਕੀ ਆ ਜੀ।
ਓਕੀ ਜਮਾ। ਤੇ ਬਾਕੀ ਆ ਗਈ ਪਤਲੇ ਚਮੜੇ ਚ ਹਨਾ, ਬਰੀਕ ਆ ਗਈ ਜਮਾ ਫੁੱਲ, ਸਿੰਗ ਆ ਗਿਆ ਗੋਲ ਆ।
ਹਾਂਜੀ ਹਾਂਜੀ ਹਾਂਜੀ।
ਤੇ ਆ ਨਾਲ ਆ ਗਈ ਕੱਟੀ, ਇਹਦਾ ਬੱਚੇ ਦੱਸ ਦੂਗਾ ਵੀ ਜਮੇ ਤਾਜੀ ਵਾਲਾ ਸਿਸਟਮ ਹੀ ਆ, ਉਹ ਸੀਨ ਨਹੀਂ ਹੈਗਾ। ਲਾ ਕੇ ਬੱਚਾ ਇਹਦੀਆਂ ਵੀ ਮਾਰਦੀ ਧਾਰਾਂ ਆ, ਬੱਚਾ ਲਾ ਕੇ ਧਾਰਾਂ ਤੁਹਾਨੂੰ ਸੱਜਣੋ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ। ਤੇਰਾ ਥਣ ਦਾ ਸਾਈਜ਼ ਕਰਾ ਦੇ ਗਰੀ ਇੱਥੋਂ ਚੈੱਕ। ਬਾਕੀ ਥਾਣੇ ਦੱਸ ਦਾਂਗਾ ਵੀ ਚਵਾਈ ਦੀ ਕਿੱਦਾਂ ਦੀ ਆ। ਤੇ ਲਾ ਦੇ ਇਹਨੂੰ ਕੱਟੀ, ਧਾਰਾਂ ਇਹਦੀਆਂ ਵੀ ਮਾਰਦੀ। ਲੈ ਚਵਾਈ ਸੱਜਣੋ ਦੋ ਨੰਬਰ ਵਾਲੀ ਝੋਟੀ ਵੀ ਚੈੱਕ ਕਰ ਸਕਦੇ ਹੋ। ਜਿਵੇਂ ਤੁਹਾਨੂੰ ਦੱਸਿਆ ਨਾ, ਜਾਤ ਨਸਲ ਕੁਆਲਿਟੀ ਫੁੱਲ ਆ। ਚਵਾਈ ਇਹਦੀ ਵੀ ਠੋਸ ਆ ਜਮਾਂ, ਐਨ ਗੰਨਿਆਂ ਨਾਲ ਦੀ ਆ। ਤੇ ਗਾਣੇ ਚ ਵੀ ਮਾਰ ਦੋ ਜੀ, ਬਾਹ ਛੱਡ ਦੇ, ਜ਼ਿਆਦਾ ਪਰੇਸ਼ਾਨ ਨਾ ਕਰ। ਚਵਾਈ ਦੀ ਆ ਗਈ ਪੋਲੀ, ਥੱਲੇ ਦੀ ਆ ਗਈ ਸਾਫ਼। ਇਹਦੀ ਰਿਪੋਰਟ ਕਿੰਨੀ ਕੁ ਦੱਸੀ ਆ ਦੁੱਧ ਦੀ?
ਇਹਦੀ ਰਿਪੋਰਟ ਬਾਈ ਇਹ ਵੀ ਤੇਰਾਂ ਚੌਦਾਂ ਲੀਟਰ ਦੁੱਧ ਦੇ ਜੂਗੀ ਜੀ।
ਠੀਕ ਆ, ਮਹਾਂ ਕਿਤੇ ਇਹਦਾ ਵੀ ਨਾ ਬਾਈ ਪੰਦਰਾਂ ਸੋਲਾਂ ਕਹਿ ਦੇ।
ਨਹੀਂ ਨਹੀਂ ਜੀ, ਪੰਦਰਾਂ ਸੋਲਾਂ ਨਹੀਂ ਕਹਿੰਦੇ ਜੀ ਉਹ, ਇਹ ਤੇਰਾਂ ਚੌਦਾਂ ਕੁ ਲੀਟਰ ਵਾਲੀ ਹੈਗੀ ਆ ਜੀ।
ਠੀਕ ਹੈ ਗੱਲ ਆ, ਨਾਲ ਇਹਦੇ ਵੀ ਕੱਟੀ ਆ ਹਨਾ। ਤੇ ਉਰਲੇ ਬੰਨੇ ਦਿਖਾ ਦੇ ਗਰੀ, ਲੇਵੇ ਤੇ ਮਾਰ ਦੇ ਦੋਨਾਂ ਦੇ ਕੈਮਰਾ।
ਹਾਂਜੀ ਹਾਂਜੀ, ਨਾਲ ਇਹਦੇ ਵੀ ਕੱਟੀ ਆ।
ਆ ਗਈਆਂ ਲੇਵੇ ਦੀਆਂ, ਥਣ ਲੇਵੇ ਦੀਆਂ ਦੋਨੇ ਝੋਟੀਆਂ ਸਾਫ਼ ਆ ਗਈਆਂ ਬਿਲਕੁਲ। ਇਹਦੇ ਕਿੰਨੇ ਪੈਸੇ ਲੈ ਲਾਂਗੇ?
ਇਹਦੇ ਵੀ ਜੀ ਮੁੱਲ ਤਾਂ ਇੱਕ ਚਾਲੀ ਕਰਾ ਲਓ ਬੇਸ਼ੱਕ, ਇਹਦੀ ਵੀ ਪੈਂਤੀ ਦੀ ਹਾਂ ਨਾ ਹੀ ਆ ਜੀ, ਇੱਕ ਲੱਖ।
ਇੱਕ ਲੱਖ ਤੇ ਪੈਂਤੀ, ਦੋ ਲੱਖ ਤੇ ਸੱਤਰ ਹਜ਼ਾਰ ਹੋ ਗਿਆ ਜੋੜੇ ਦਾ।
ਹਾਂਜੀ ਹਾਂਜੀ, ਦੋ ਲੱਖ ਸੱਤਰ ਹਜ਼ਾਰ ਹੋ ਗਿਆ ਜੀ।
ਜੋੜੇ ਚੋਂ ਫਿਰ ਕਿਵੇਂ ਕਰਾਂਗੇ ਕੰਸੈਸ਼ਨ ਹੈਂ ਕਰ ਦਾਂਗੇ?
ਜੋੜੇ ਚੋਂ ਜੀ ਕਰ ਦਾਂਗੇ ਮਾਣ ਤਾਣ, ਕੋਈ ਚੱਕਰ ਨਹੀਂ। ਹਾਂਜੀ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਗੱਲ, ਬਾਈ ਕਹਿੰਦਾ ਜੋੜੇ ਚੋਂ ਕਰ ਦਾਂਗੇ ਮਾਨਤਾਨ, ਪਰ ਜ਼ਿਆਦਾ ਫਰਕ ਨਹੀਂ ਹੈਗਾ ਸੱਜਣੋ। ਰੇਟ ਆ ਜਿਹੜਾ ਬਾਈ ਤੋਂ ਮੈਂ ਨਾ ਤੁਹਾਨੂੰ ਇੱਕ ਫਿਕਸ ਦੇ ਨੇੜੇ ਤੇੜੇ ਜਿਹਦਾ ਰੇਟ ਹੀ ਕਰਾ ਕੇ ਦੇਤਾ। ਚਲੋ ਫਿਰ ਵੀ ਜੇ ਕੋਈ ਭਰਾ ਕਹਿ ਲੇ ਵੀ ਦੋਨੇ ਜਾਂ ਤਿੰਨੇ ਇਕੱਠੀਆਂ ਲੈਣੀਆਂ ਤਾਂ ਉਦਾਂ ਦਾ ਮਾਨਤਾਨ ਬਾਈ ਕਹਿੰਦਾ ਹੋ ਜਾਊਗਾ। ਤੇ ਹੁਣ ਮਾਰਦੇ ਕਰੀ ਉਹ ਤਿੰਨ ਨੰਬਰ ਵਾਲੀ ਮੱਝ ਤੇ ਤੋਰ ਦੋ ਜੀ ਖੋਲ ਕੇ। ਆ ਗਈ ਗੱਬਣ ਹਨਾ?
ਹਾਂਜੀ, ਇਹ ਗੱਭਣ ਆ ਗੁਰੂ ਜੀ।
ਆ ਹਾਈਟ ਇਹਦੀ ਮੀਡੀਅਮ ਆ ਗਈ ਹਨਾ?
ਹਾਂਜੀ ਹਾਂਜੀ, ਇਹ ਤਾਂ ਮੀਡੀਅਮ ਆ ਜੀ।
ਹਾਈਟ ਮੀਡੀਅਮ ਆ, ਪਰ ਉਹਦਾ ਵਜਨ ਵਜਨ ਚੰਗਾ ਨਾ, ਵਜਨ ਵਜਨ ਫੁੱਲ ਆ, ਸਮੀ ਪਲੀ ਚੰਗੀ ਆ। ਸੂਆ ਕਿਹੜਾ ਸੂੰਦੀ ਆ ਬਾਈ ਇਹ?
ਇਹ ਤੀਜਾ ਸੂਆ ਸੂੰਦੀ ਆ ਬਈ ਗੁਰੂ ਜੀ।
ਤੀਜਾ। ਕਿੰਨੇ ਕੁ ਦਿਨ ਕੱਢਦੀ ਆ?
ਇਹ ਲੈ ਜੂ ਹਫਤਾ ਖੰਡ ਬਾਈ।
ਲੇਵਾ ਰੱਖੂ ਫਿਕਸ ਜਾਈ ਹਨਾ?
ਹਾਂਜੀ ਹਾਂ, ਲੇਵਾ ਫਿਕਸ ਹੀ।
ਹਾਂ, ਪਰ ਥਣ ਦਾ ਜਿਹੜਾ ਆਪਾਂ ਕਹਿ ਲਈਏ ਨਾ ਬਣਾਵਟ ਆ, ਜਿਹੜਾ ਡਿਜ਼ਾਈਨ ਆ, ਡਿਜ਼ਾਈਨ ਬਹੁਤ ਸੋਹਣਾ ਥਣਾਂ ਦਾ। ਤੇ ਲੇਵਾ ਰੱਖੂ ਸੱਜਣੋਂ ਨਾਲ ਲੱਗਮਾ, ਬੈਠਵੀਆਂ ਚ ਆ ਗਈ ਹਨਾ? ਜਿਵੇਂ ਆਪਾਂ ਕਹਿੰਦੇ ਨੇ ਬੈਠਵੀਆਂ ਝੋਟੀਆਂ ਹੁੰਦੀਆਂ ਨੇ, ਪਰ ਉਦਾਂ ਜਾਨ ਜੂਨ ਚੰਗੀ ਆ।
ਹਾਂਜੀ ਹਾਂਜੀ, ਬੈਠਵੀਆਂ ਚ।
ਸੁਭਾਅ ਦੀ ਕਿਵੇਂ?
ਸੁਭਾਅ ਦੀ ਠੰਡੀ ਆ ਬਈ ਗੁਰੂ ਜੀ।
ਚੇਪਾ ਚੂਪਾ ਲਾ ਕੇ ਦੇਖਿਆ?
ਹਾਂਜੀ ਹਾਂਜੀ, ਚੀਪਾ ਲਾ ਕੇ ਓਕੇ ਆ ਜੀ, ਉਹ ਆਪਣੀ ਗਾਰੰਟੀ ਰਹੂਗੀ, ਚੱਕਰ ਨਹੀਂ ਜੀ।
ਚਬਾਈ ਦੀ ਠੀਕ ਆ ਗੱਲ। ਤੇ ਬਾਕੀ ਕਿਸੇ ਸੱਜਣ ਨੇ ਗੱਬਣ ਮੰਗਾਉਣੀ ਆ, ਥਣਾ ਥੁਣਾ ਦੀ ਓਟ ਭਾਰ ਬੋਝ ਦੀ ਕੋਈ ਗਾਰੰਟੀ ਰਹੂ।
ਓਟ ਦਵਾਂਗੇ ਜੀ, ਥਣਾਂ ਦੀ ਆਪਣੀ ਗਾਰੰਟੀ ਉਹ ਓਕੇ ਆ ਜੀ, ਭਾਰ ਬੋਝ ਦੀ ਵੀ ਗਾਰੰਟੀ ਆ ਸਾਰੇ ਕਾਸੇ ਦੀ ਜੀ ਆਪਣੀ।
ਉਰਲੇ ਬੰਨੇ ਦਿਖਾ ਦੀਂਗੇ ਇਹਦੀ ਥਣ। ਥੋੜੀ ਥੋੜੀ ਲੱਗੀ ਭਲ ਜੀ ਕਰਨਾ ਨਾ।
ਹਾਂ ਹਾਂ ਜੀ, ਥੋੜੀ ਥੋੜੀ ਭਾਲ ਕਰਦੀ ਬਸ ਹਫਤਾ ਖੰਡ ਲਊ ਜੀ।
ਕੈ ਕੁ ਦਿਨ ਕੱਢ ਦੂਗੀ ਇਹ? ਹਫਤਾ ਕੱਢ ਦੂ ਨਾ।
ਹਾਂਜੀ ਹਾਂਜੀ, ਕੱਦ ਦੀ ਬੈਠਵਾਂ।
ਲੰਬੀ ਲੰਬੀ ਚੰਗੀ ਆ, ਉਹ ਕੱਦ ਦੀ ਬੈਠ ਮੈਂ ਕਹਿ ਲਈਏ ਥੋੜਾ ਜਿਹਾ ਨਾ, ਉਹ ਲੰਬੀ ਲੰਬੀ ਚੰਗੀ ਆ।
ਹਾਂ ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਦੱਸਿਆ ਇਹਦਾ ਮਾਲਕਾਂ ਨੇ?
ਇਹਦਾ ਦੁੱਧ ਜੀ ਮਾਲਕਾਂ ਨੇ ਗਿਆਰਾਂ ਬਾਰਾਂ ਕੁ ਲੀਟਰ ਦੱਸਿਆ ਜੀ, ਆਪਾਂ ਐਵੇਂ ਕਹੀ ਜਾਈਏ ਪੰਦਰਾਂ ਸੋਲਾਂ ਦਾ, ਉਹਦਾ ਕੀ ਫਾਇਦਾ ਹਨਾ ਜੀ।
ਠੀਕ ਆ। ਕਿੰਨੇ ਪੈਸੇ ਲੈ ਲਾਂਗੇ ਇਹਦੇ?
ਇਹਦਾ ਲੈਣ ਦੇਣ ਜੀ ਇੱਕ ਲੱਖ ਵੀਹ ਹਜ਼ਾਰ ਆ, ਮਾਣ ਤਾਣ ਹੋ ਜੂ ਜੀ।
ਮਾਨ ਤਾਨ ਹੋ ਜੂ ਪੰਦਰਾਂ ਪੰਦਰਾਂ ਦੀ ਹੋ ਜੂ, ਹੈ ਪੰਦਰਾਂ ਦੇ ਲਾਗੇ ਛਾਗੇ ਸੱਜਣੋਂ ਹੋ ਜੂਗੀ।
ਪੰਦਰਾਂ ਦੀ ਕਹ ਦੇ ਦਾਂਗੇ ਜੀ, ਦੇ ਦਾਂਗੇ ਪੰਦਰਾਂ ਦੀ ਤੁਹਾਡੇ ਕਹੇ ਤੋਂ।
ਪਰ ਥਣ ਲੇਵੇ ਦੀ ਸਾਫ ਆ ਕਰੀ, ਇੱਥੋਂ ਦਿਖਾ ਦੀ, ਲੇਵਾ ਰੱਖੂ ਫਿਕਸ ਜਾ, ਪਰ ਥੱਲੇ ਦੀ ਆ ਗਈ ਝੋਟੀ ਸਾਫ। ਉਹੀ ਗੱਲ ਆ ਵੀ ਮਸਟੈਡਸ ਵਾਲਾ ਕੰਮ ਆ ਜਿਹੜਾ, ਇਹ 'ਚ ਤੁਹਾਡਾ ਜ਼ੀਰੋ ਪਰਸੈਂਟ ਹੀ ਹੋ ਜਾਊਗਾ ਜਿੱਦਾਂ ਦਾ ਇਹਨੂੰ ਲੇਵਾ ਲੱਗਿਆ, ਬਿਲਕੁਲ ਨਾਲ ਲੱਗਵਾ। ਤੇ ਡਿਜ਼ਾਈਨ ਵੀ ਸੋਹਣਾ ਰੱਖਦੀ ਆ ਥਣਾਂ ਦਾ, ਤੇ ਬਾਕੀ ਬਾਡੀ ਦੀ ਬਣਤਰ ਤੁਹਾਡੇ ਸਾਹਮਣੇ ਆ ਜਿੱਦਾਂ ਦੀ ਰੱਖਦੀ ਆ। ਤੇ ਇਹ ਬਾਈ ਕਹਿੰਦਾ ਇੱਕ ਲੱਖ ਤੇ ਪੰਦਰਾਂ ਦੀ ਦੇ ਦਾਂਗੇ। ਨੰਬਰ ਬੋਲ ਦਿਓ ਜੀ ਕਿਹੜਾ ਹੋਰ।
ਚੁਰਾਨਵੇਂ ਛੇ ਸੌ ਉਨਾਹਠ ਪਚਾਨਵੇਂ ਸੱਤ ਸੌ ਤਿਰਾਸੀ ਜੀ।
ਹਾਂਜੀ, ਆ ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਟੱਲੇਵਾਲ ਖੁਰਦ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਧੰਨਵਾਦ ਜੀ।